ਸਵਾਗਤ ਹੈ। ਗੱਲ ਕਰਾਂਗੇ ਖੜਿਆਲ ਨਹਿਰ ਦੀ, ਜਿੱਥੇ ਕਿ ਪਾੜ ਪਿਆ ਹੋਇਆ ਹੈ। ਖੜਿਆਲ ਦੇ ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚ ਇਹ ਪਾਣੀ ਹੈ ਜੋ ਲਗਾਤਾਰ ਜਾ ਰਿਹਾ ਹੈ, ਜਿਹੜਾ ਕਿ ਪਾੜ ਵੱਧਦਾ ਜਾ ਰਿਹਾ। ਪਰ ਕਿਤੇ ਨਾ ਕਿਤੇ ਡੇਰਾ ਪ੍ਰੇਮੀ ਤੇ ਨਰੇਗਾ ਮਜ਼ਦੂਰ ਕੋਸ਼ਿਸ਼ ਕਰ ਰਹੇ ਹਨ ਕਿ ਇਸ ਪਾੜ ਨੂੰ ਬੰਦ ਕੀਤਾ ਜਾਵੇ। ਚੈਨਲਾਂ ਦੀਆਂ ਖਬਰਾਂ ਤੋਂ ਬਾਅਦ ਪ੍ਰਸ਼ਾਸਨ ਤੇ ਅਸਰ ਹੋਇਆ, ਹੌਲੀ ਹੌਲੀ ਅ, ਪ੍ਰਸ਼ਾਸਨ ਅਧਿਕਾਰੀ ਇੱਥੇ ਪੁੱਜਣ ਲੱਗ ਗਏ। ਅ, ਸ਼ੁਰੂ 'ਚ ਜੋ ਐਸਡੀਐਮ ਸੁਨਾਮ ਤੋਂ ਪਹੁੰਚੇ, ਫਿਰ ਤਹਿਸੀਲਦਾਰ ਪਹੁੰਚੇ, ਡਰੇਨ ਐਕਸੀਅਨ ਤੇ ਏਡੀਸੀ ਸੰਗਰੂਰ ਵੀ ਪਹੁੰਚੇ ਨੇ। ਅ, ਗੱਲ ਕਰਨ ਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਇਹਨਾਂ ਲੋਕਾਂ ਲਈ ਕੀ ਪ੍ਰਬੰਧ ਨੇ ਤੁਹਾਡੇ ਕੋਲ, ਕਿਸ ਤਰ੍ਹਾਂ ਦਾ ਇਹਨਾਂ ਦਾ ਖਾਣ ਪੀਣ ਦਾ ਰੱਖਿਆ ਜਾਂ ਕਿਸ ਤਰ੍ਹਾਂ ਦੇ ਤੁਹਾਡੇ ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਇਸ ਡਰੇਨ ਨੂੰ ਬੰਦ ਕਰਨ ਦੇ ਅ, ਪੁਖਤਾ ਪ੍ਰਬੰਧ ਹਨ।
ਜੀ ਤੇ ਮੌਜੂਦਾ ਹਾਲਾਤ ਕੀ ਨੇਗੇ?
ਇਹ ਸਾਡੀ ਸੁਨਾਮ ਸਬ ਬ੍ਰਾਂਚ ਹੈਗੀ ਹੈ, ਜਿਹੜਾ ਅੱਗੇ ਪਾਣੀ ਹੈ ਬੁਢਲਾਡਾ ਜਾਂਦਾ ਹੈਗਾ ਤੇ ਖੰਡਿਆਲ ਪਿੰਡ ਦੇ ਵਿੱਚ ਇਹ ਬਰੀਚ ਹੋਈ ਸੀਗੀ ਕੱਲ੍ਹ, ਤੇ ਹੁਣ ਅਸੀਂ ਇੱਕ ਵਾਰੀ ਆਰਜੀ ਪਲੱਗ ਕੀਤੀ ਹੈ। ਹੁਣ ਇਸ ਤੋਂ ਬਾਅਦ ਅਸੀਂ ਇਹਨੂੰ ਪਰਮਾਨੈਂਟਲੀ ਵਾਲਾ ਪਲੱਗ ਕਰਾਂਗੇ। ਇੱਕ ਵਾਰੀ ਅਸੀਂ ਪਾਣੀ ਰੋਕ ਲਿਆ ਤੇ ਮੈਂ ਐਕਸੀਅਨ ਮੈਡਮ ਮੇਰੇ ਨਾਲ ਹੀ ਹੈਗੇ ਆ, ਤੇ ਹੁਣ ਅੱਗੇ ਪਾਣੀ ਨਹੀਂ ਜਾਏਗਾ ਤੇ we have controlled it, ਤੇ ਜੇਸੀਬੀ ਵਗੈਰਾ ਸਾਰੀ ਸਾਡੀ ਇੱਥੇ ਆਈ ਹੋਈ ਆ। ਇੱਕ ਵਾਰੀ ਮਤਲਬ ਆਰਜੀ ਹੀ ਰੋਕ ਲਈ ਹੈ, ਹੁਣ ਇਹ ਪਾਣੀ ਜਿਹੜਾ ਬਿਲਕੁਲ ਬੰਦ ਹੋ ਜਾਏਗਾ। ਉਸ ਤੋਂ ਬਾਅਦ ਅਸੀਂ ਪ੍ਰੋਪਰ ਜੇਸੀਬੀ ਦੇ ਨਾਲ ਮਿੱਟੀ ਐਂਡ ਪੱਕਾ ਜਿਹੜਾ ਹੋਰ ਬੋਰੀਆਂ ਹੈਗੀਆਂ ਹੋਰ ਪਾ ਕੇ ਤੇ ਫਿਰ ਇੱਥੇ ਮਿਸਤਰੀ ਲਾ ਕੇ ਇਹਨੂੰ ਫਿਰ ਦੁਬਾਰਾ ਤੋਂ ਜਿੱਦਾਂ ਪਹਿਲਾਂ ਸੀ ਉਸ ਤਰੀਕੇ ਨਾਲ ਕਰਾਂਗੇ।
ਸਰ, ਕੱਲ ਸਵੇਰ ਚਾਰ ਵਜੇ ਦੀ ਇਹ ਅ, ਟੁੱਟਿਆ ਹੋਇਆ ਤੇ ਪਾਣੀ ਨਹੀਂ ਹੁਣ ਤੱਕ ਰੁਕਿਆ, ਉਹਦਾ ਕੀ ਰੀਜ਼ਨ ਆ?
ਨਹੀਂ, ਪਾਣੀ ਹੁਣ ਤਾਂ ਰੁਕ ਗਿਆ ਹੈ, ਬਟ the thing ਵਾਸ ਕਿ ਪਿੱਛੋਂ, ਹਾਂ, ਕਿ ਪਿੱਛੋਂ ਜਿਹੜਾ ਪਾਣੀ ਹੈ ਕਿਉਂਕਿ ਹੌਲੀ ਹੌਲੀ ਜਾਏਗਾ।
ਨਹੀਂ ਨਹੀਂ ਸਰ, ਪਿੱਛੋਂ ਨਹਿਰ ਦਾ ਪਾਣੀ ਨਹੀਂ ਰੁਕਿਆ।
ਹੁਣ ਵੀ ਤੁਸੀਂ ਦੇਖ ਰਹੇ ਹੋ ਤੇ ਇੱਟ ਬਾਏ ਇੱਟ ਜਿਹੜਾ ਆ ਮਤਲਬ ਹਰ ਟਾਈਮ ਦੋ ਫੁੱਟ ਇੱਕ ਫੁੱਟ ਜਿਹੜਾ ਘਟੀ ਜਾ ਰਿਹਾ ਹੈ, ਤੇ ਇਹ ਤੁਸੀਂ ਦੇਖੋਗੇ ਸ਼ਾਮ ਤੱਕ ਇਹ ਬਿਲਕੁਲ ਖਾਲੀ ਹੋ ਜਾਏਗਾ। ਠੀਕ ਹੈ, ਤੇ ਉਹਦੇ ਨਾਲ ਉਹਦੇ ਨਾਲ ਦੇਖੋ ਉਹਦੇ ਨਾਲ ਜਿਹੜਾ ਫਿਰ ਇਹ ਤਾਂ ਹੀ ਅਸੀਂ ਕਾਮਯਾਬ ਹੋਏ ਹਾਂ ਵੀ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਹੁਣ ਪਚਾਨਵੇਂ ਜਾਂ ਛਿਆਨਵੇਂ ਪਰਸੈਂਟ ਪਾਣੀ ਰੁਕ ਚੁੱਕਿਆ।
ਸਰ, ਗਰਮੀ ਦਾ ਸਰ, ਗਰਮੀ ਦਾ ਮੌਸਮ ਹੈ, ਇੱਥੇ ਕੋਈ ਐਂਬੂਲੈਂਸ ਦੀ ਸਹੂਲਤ ਨਹੀਂ ਹੈ।
ਸਰ, ਇੱਕ ਨਹਿਰੀ ਵਿਭਾਗ ਦੀ ਨ- ਨਹਿਰੀ
ਮੰਨ ਲਓ ਕਿ ਕੋਈ ਗਿਰ ਜਾਏ, ਕੋਈ ਹੋਰ ਚੋਟ ਲੱਗ ਜਾਏ ਤਾਂ ਉਹਦਾ ਕੀ ਸਰ ਉਹਦਾ?
ਨਹੀਂ ਨਹੀਂ, ਸਾਡੀ ਮੈਡੀਕਲ ਟੀਮ ਇੱਥੇ ਹੈਗੀ ਹੈ, ਤੁਹਾਨੂੰ ਹੁਣੇ ਤੁਹਾਨੂੰ ਦੇਖ
ਸਰ, ਕੋਈ ਮੈਡੀਕਲ ਟੀਮ ਸਰ ਉਰੇ ਅਵੇਲੇਬਲ
ਕੋਈ ਮੈਡੀਕਲ
ਤੁਹਾਨੂੰ ਤੁਹਾਨੂੰ ਹੁਣੇ
ਨਹੀਂ
ਨਹੀਂ, ਹੁਣ ਅਨਾਉਂਸਮੈਂਟ
ਦੇਖ
ਹੈਗੀ ਸਰ ਸਵੇਰ ਦੀ।
ਹੋ ਰਹੀ ਸੀ ਜੀ।
ਤੁਹਾਨੂੰ ਹੁਣੇ ਦਿਖ ਜੇਗੀ।
ਸਰ, ਨਹਿਰੀ ਵਿਭਾਗ ਦੀ ਅ- ਅਣਗਹਿਲੀ ਨਹੀਂ ਮੰਨਦੇ ਸਰ।
ਠੀਕ ਹੈ,
ਤਿੰਨ ਵਾਰ ਤੇਈ ਚ ਟੁੱਟੀ, ਚੌਵੀ ਚ ਟੁੱਟੀ ਤੇ ਹੁਣ ਫੇਰ ਦੁਬਾਰਾ।
ਇਹ ਆਲਰੇਡੀ ਅਸੀਂ ਕਹਿ ਤਾ। ਦੇਖੋ, ਇਹਦੀ ਨਾ ਅਸੀਂ ਇਨਕੁਆਇਰੀ ਕਰਾਂਗੇ। ਜੋ ਇਹਨਾਂ ਦਾ ਕਹਿਣਾ ਹੈ ਕਿ ਇੱਕ ਸੌ ਪੰਦਰਾਂ ਫੁੱਟ ਇਹ ਪੂਰੀ ਜਗ੍ਹਾ ਹੋਣੀ ਚਾਹੀਦੀ ਹੈ, ਲੇਕਿਨ ਮੌਕੇ ਤੇ ਪਝੱਤਰ ਅੱਸੀ ਫੁੱਟ ਹੀ ਹੈ, ਤੇ ਇਹ 'ਚ ਖਦਸ਼ਾ ਹੈਗਾ ਵੀ ਕੁਝ ਲੋਕਾਂ ਨੇ ਹੋ ਸਕਦਾ ਇਹ ਜਗ੍ਹਾ ਜਿਹੜੀ ਆਪਣੇ ਖੇਤਾਂ 'ਚ ਲਾ ਲਈ ਹੋਏ।
ਹੂੰ
ਇਹਦੀ ਆਲਰੇਡੀ ਮੈਂ ਐਸਡੀਐਮ ਸਾਹਿਬ ਨੂੰ ਕਹਿ ਤਾ, ਉਹ ਇਸ ਚੀਜ਼ ਦੀ ਇਨਕੁਆਇਰੀ ਵੀ ਕਰਨਗੇ।
ਸਰ, ਸੈਂਡ ਬੈਗ ਦੀ ਜਿਹੜੀ
ਜੋ ਕਿ ਜਿਵੇਂ ਹੁਣ ਆਪਾਂ ਇਸ ਸਾਈਡ ਖੜੇ ਹਾਂ ਤੇ ਇਸ ਸਾਈਡ ਤੁਸੀਂ ਦੇਖੋ ਵੀ ਸੜਕ ਵੀ ਹੈਗੀ ਹੈ, ਪਰ ਉਧਰ ਸਾਈਡ ਵਾਲੀ ਸੜਕ ਵੀ ਖਤਮ ਹੋ ਚੁੱਕੀ ਹੈ।
ਹੂੰ ਹੂੰ ਹੂੰ
ਸਰ, ਸਵੇਰ ਦੇ ਪੰਜ ਛੇ ਵਾਰ ਸੈਂਡ ਬੈਗ ਖਤਮ ਹੋ ਚੁੱਕੇ ਨੇ।
ਠੀਕ ਹੈ, ਸੋ ਇਸ ਕਰਕੇ ਠੀਕ ਹੈ।
ਅੱਧਾ ਅੱਧਾ ਪੌਣਾ ਪੌਣਾ ਘੰਟਾ ਕੰਮ ਰੁਕ ਜਾਂਦਾ, ਫਿਰ ਸੈਂਡ ਬੈਗ ਆਉਂਦੇ ਨੇ ਚਾਰ ਚਾਰ ਸੌ ਪੰਜ।
ਦੇਖੋ, ਮੈਂ ਵੀ ਇੱਥੇ ਮੌਕੇ ਤੇ ਹੈਗਾ, ਤੁਹਾਡੇ ਸਾਹਮਣੇ ਅਸੀਂ ਪਾਣੀ ਰੋਕ ਲਿਆ ਤੇ you will see ਹੋਰ ਇੱਕ ਦੋ ਘੰਟੇ ਦੇ ਵਿੱਚ ਇਹਦਾ ਪੂਰਾ ਪੱਕਾ ਇੰਤਜ਼ਾਮ ਹੋ ਜਾਏਗਾ।
ਨਹੀਂ ਸਰ, ਸਰ ਪੱਕਾ ਇੰਤਜ਼ਾਮ ਹੋ
ਠੀਕ ਹੈ,
ਸਰ, ਪਰ ਪਿੰਡ ਵਾਸੀ ਇਹ ਕਹਿ ਰਹੇ ਨੇ ਕਿ ਪਿੰਡ ਵਾਸੀਆਂ ਦੇ ਤੇ ਅ, ਕੁਝ ਐਨਜੀਓ ਨੇ ਮਿਲ ਕੇ ਹੀ ਜਿਹੜਾ ਬੰਨ ਨੂੰ ਪੂਰਿਆ ਹੈ, ਪ੍ਰਸ਼ਾਸਨਿਕ
ਜਾਏਗਾ ਸਰ, ਇਹ ਚਾਹੁੰਦੇ।
ਠੀਕ ਹੈ।
ਅਧਿਕਾਰੀਆਂ ਦੀ ਕੋਈ ਸਹਾਇਤਾ ਕੁਝ ਨਹੀਂ ਮਿਲਿਆ।
ਦੇਖੋ ਜੀ, ਇਹ ਐਸੀ ਦੇਖੋ ਮੈਂ ਵੀ ਖੜਾ ਹੈਗਾ, ਐਕਸੀਅਨ ਸਾਹਿਬ ਖੜੇ, ਐਸਡੀਐਮ ਸਾਹਿਬ ਕੱਲ੍ਹ ਵੀ ਇੱਥੇ ਸੀਗੇ।
ਚੌਵੀ ਘੰਟੇ ਬਾਅਦ ਕਹਿੰਦੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚ ਰਹੇ ਨੇ।
ਠੀਕ ਹੈ, ਨਹੀਂ ਐਸੀ ਕੋਈ ਗੱਲ ਨਹੀਂ ਹੈਗੀ ਜੀ। ਕੱਲ੍ਹ ਦੇ ਸਾਡੇ ਐਸਡੀਐਮ ਸਾਹਿਬ ਤੇ ਸਾਡੇ ਐਕਸੀਅਨ ਸਾਹਿਬ ਇੱਥੇ ਹੈਗੇ ਆ, ਮੈਂ ਵੀ ਅੱਜ ਆਇਆ ਹੈਗਾ ਐਂਡ ਸਕਸੈਸਫੁਲੀ ਅਸੀਂ ਜਿਹੜਾ ਇਹ ਪਾਣੀ ਹੈਗਾ ਉਹ ਰੋਕ ਲਿਆ ਹੈਗਾ।
ਸਰ, ਸੱਤਰ ਸੱਤਰ ਸਾਲ ਦੇ ਕਾਮੇ ਨੇ,
ਸਰ, ਨਰੇਗਾ ਦੇ ਕੰਮ ਲੱਗੇ ਹੋਏ ਨੇ, ਪਰ ਉਹਨਾਂ ਨੂੰ ਕੋਈ ਰੋਟੀ ਪਾਣੀ ਦੀ ਸੁਵਿਧਾ ਨਹੀਂ ਪ੍ਰਸ਼ਾਸਨ ਵੱਲੋਂ।
ਨਹੀਂ ਨਹੀਂ, ਸਾਰਾ ਕੁਝ ਅਵੇਲੇਬਲ ਹੈਗਾ ਜੀ।
ਕੁਛ ਵੀ ਨਹੀਂ
ਦੇਖੋ,
ਨਹੀਂ, ਉਹ ਕਹਿ ਰਹੇ ਨੇ ਸਰ।
ਸਰ, ਹੈ ਨਹੀਂ ਸਰ।
ਐਸੀ ਐਸੀ ਕੋਈ ਗੱਲ ਨਹੀਂ ਹੈ।
ਤੁਹਾਨੂੰ ਜਵਾਬ ਸਵਾਲ ਤਾਂ ਹੀ ਪੁੱਛ ਰਹੇ ਹਾਂ, ਸੱਤਰ ਸੱਤਰ ਸਾਲ ਦੇ ਬਜ਼ੁਰਗ ਨੇ, ਕੋਈ ਮੈਡੀਕਲ ਸਰਵਿਸ ਨਹੀਂ, ਕੋਈ ਖਾਣਾ ਨਹੀਂ ਹੈਗਾ।
ਠੀਕ ਹੈ, ਠੀਕ ਹੈ। ਨਹੀਂ ਨਹੀਂ, ਐਸੀ ਨਹੀਂ ਨਹੀਂ, ਮੈਡੀਕਲ ਸਰਵਿਸ ਵੀ ਹੈਗੀ ਹੈ ਐਂਡ ਖਾਣਾ ਵੀ ਇਹਨਾਂ ਨੂੰ ਅਸੀਂ ਦੇਵਾਂਗੇ, ਕੋਈ ਐਸੀ ਗੱਲ ਨਹੀਂ।
ਸਰ, ਹੁਣੇ ਅਨਾਉਂਸਮੈਂਟ ਹੋਈ ਆ, ਤੁਹਾਡੇ ਹੁੰਦੇ ਜੀ ਕਹਿੰਦੇ ਮੈਡੀਕਲ ਸਰਵਿਸ ਹੈ ਨਹੀਂ ਕੋਈ, ਇਸ ਡੇਰਾ
ਠੀਕ ਹੈ, ਠੀਕ ਹੈ।
ਗੁਰਦੁਆਰੇ ਚੋਂ ਖਾਣਾ ਆ ਰਿਹਾ ਜੀ।
ਸੱਚੇ ਸੌਦਿਆਂ ਦਾ ਹੈਗਾ ਆਜੋ।
ਇਹ ਉਹਨਾਂ ਦੀ ਹੈਲਪ ਵੀ ਅਸੀਂ ਲਈ ਹੈਗੀ ਹੈ, ਬਟ ਸਾਡੀ ਐਕਸੀਅਨ ਸਾਹਿਬ ਮੈਡਮ ਦੀ ਟੀਮ ਵੀ ਹੈਗੀ ਹੈ ਇੱਥੇ, ਤਾਂ ਹੀ ਮਿਲ ਜੁਲ ਕੇ ਹੀ ਕੰਮ ਚੱਲ
ਨਹਿਰ ਦੇ ਅੰਦਰ ਸਰ ਮੈਂ ਹੁਣੀ
ਸਰ, ਕਿੰਨੇ ਕਿੰਨੇ ਕਿੰਨੇ
ਰਿਹਾ।
ਐਸਡੀਐਮ ਸਰ ਨੂੰ ਪੁੱਛ ਕੇ ਹਟਿਆ, ਉਹ
ਕੁ ਅਧਿਕਾਰੀ ਨੇ
ਠੀਕ ਹੈ।
ਕਹਿੰਦੇ ਇੱਕ ਸੌ ਅੱਠ ਤੇ ਕਾਲ ਕਰਨੀ ਹੈ ਜੀ, ਤਾਂ ਪਹੁੰਚਣਗੇ ਐਂਬੂਲੈਂਸ।
ਪ੍ਰਸ਼ਾਸਨਿਕ, ਕਿੰਨੇ ਕੁ ਤੁਹਾਡੇ ਅਧਿਕਾਰੀ ਇਸ ਵਕਤ ਲੱਗੇ ਹੋਏ ਨੇ ਇੱਥੇ?
ਦੇਖੋ ਇਹ ਇਸ ਮਾਰੀ ਹੈ।
ਕਿੰਨੇ ਕੁ ਸਟਰੈਂਥ ਹੈ ਤੁਹਾਡੇ?
ਦੇਖੋ, ਇਸ ਵਕਤ ਸੀਨੀਅਰ ਆਫੀਸਰਸ ਤੇ ਮੈਂ ਹੈਗਾ, ਐਸਡੀਐਮ ਸਾਹਿਬ ਹੈਗੇ, ਐਕਸੀਅਨ ਹੈਗੇ ਆ, ਫਿਰ ਇਹਨਾਂ ਦੀ ਜਿਹੜਾ ਇੱਕ ਪ੍ਰੋਪਰ ਟੀਮ ਹੈਗੀ ਆ, ਬਾਕੀ ਤੁਹਾਨੂੰ ਇਹਦੇ ਬਾਰੇ ਹੋਰ ਡਿਟੇਲ ਚ ਦੱਸ ਦੇਣਗੇ, ਤਾਂ ਹੀ ਇਹ ਰੁਕਿਆ।
ਸਰ, ਨਹਿਰ ਦੇ ਵਿੱਚ ਸਤਸੰਗ ਅ, ਪ੍ਰੇਮੀ ਲੱਗੇ ਹੋਏ ਨੇ, ਪਰ ਪ੍ਰਸ਼ਾਸਨ
ਸਟਰੈਂਥ ਕਿੰਨੀ ਹੈ ਸਰ?
ਠੀਕ ਹੈ, ਲਗਭਗ ਚਾਲੀ ਬੰਦੇ ਤਾਂ ਇਹਨਾਂ ਦੇ ਹੈਗੇ ਆ ਇੱਥੇ।
ਦਾ ਕੋਈ ਬੰਦਾ ਨਹੀਂ।
ਚਾਲੀ ਬੰਦੇ ਚਾਲੀ।
ਠੀਕ ਹੈ, ਹਾਂ ਹਾਂ।
ਇੱਕ ਮਿੰਟ,
ਤੇ ਸਰ, ਡੇਰਾ ਸੱਚਾ ਸੌਦਾ ਦੇ ਸੇਵਾਦਾਰ ਵੱਡੀ ਗਿਣਤੀ 'ਚ ਲੱਗੇ ਹੋਏ ਨੇ, ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਮੈਂ ਜੀ ਅਸੀਂ ਉਹਨਾਂ ਦੇ ਧੰਨਵਾਦੀ ਹੈਗੇ ਆ ਜੀ, ਉਹ ਵੀ ਸਾਡੇ ਕਹਿਣ ਤੇ ਇੱਥੇ ਆਏ ਨੇ, ਸਰਪੰਚ ਸਾਹਿਬ ਨੇ ਉਹਨਾਂ ਨੂੰ ਬੁਲਾਇਆ, ਅਸੀਂ ਰਲ ਮਿਲ ਕੇ ਐਜ਼ ਅ ਟੀਮ ਕੰਮ ਕੀਤਾ, ਤਾਂ ਹੀ ਅਸੀਂ ਪਾਣੀ ਨੂੰ ਰੋਕ ਪਾਏ ਆ।
ਸਰ, ਮੌਸਮ ਵਿਭਾਗ ਦਾ ਅਲਰਟ ਹੈਗਾ, ਤਾਂ ਉਹਨੂੰ ਦੇਖਦੇ ਹੋਏ ਲੱਗਦਾ ਕਿ ਇਹ ਜਲਦੀ ਬੰਦ ਹੋ ਜਾਵੇਗਾ?
ਠੀਕ ਹੈ। ਹੂੰ ਹੂੰ ਅਸੀਂ ਅਸੀਂ ਇਹਨੂੰ ਖਤਮ ਕਰਕੇ, ਦੇਖੋ ਵੈਸੇ ਤਾਂ ਪਾਣੀ ਤੁਹਾਡੇ ਸਾਹਮਣੇ ਇੱਕ ਵਾਰੀ ਰੁਕ ਗਿਆ, ਤੁਹਾਨੂੰ ਦਿਖ ਹੀ ਰਿਹਾ ਹੈਗਾ, ਬਟ ਅਸੀਂ ਇਹਦਾ ਪਰਮਾਨੈਂਟ ਹੱਲ ਕਰਕੇ ਜਾਵਾਂਗੇ, ਤਾਂ ਹੀ ਅਸੀਂ ਇੱਥੇ
ਮੌਨਸੂਨ ਆ ਰਿਹਾ ਸਰ।
ਸਰ ਉਹ ਇੱਕ ਵੱਡੀ ਟਾਹਲੀ ਆ, ਉਹ ਹੁਣ ਤੋਂ ਪੰਜ ਸੱਤ ਮਿੰਟ ਚ ਗਿਰਨ ਦੀ ਤਿਆਰੀ ਹੈ ਜੀ ਉਹਦੀ, ਉਹ ਹੋਰ ਲੈ ਜੂ ਖਿੱਚ ਕੇ।
ਬੈਠੇ ਹੈਗੇ ਆ। ਠੀਕ ਹੈ, ਠੀਕ ਹੈ, ਉਹ ਤੁਹਾਡੇ ਸਾਹਮਣੇ ਕੰਮ ਚੱਲ ਰਿਹਾ ਜੀ, ਤੁਸੀਂ ਰੁਕੋ ਇੱਥੇ, ਕੁਝ ਨਹੀਂ ਹੁੰਦਾ ਇੱਥੇ, ਵੀ are here. ਅਸੀਂ ਇੱਕ ਵਾਰੀ ਪਾਣੀ ਰੋਕ ਲਿਆ ਹੈਗਾ, ਪਲੱਗ ਕਰ ਲਿਆ, ਹੁਣ ਇਹਨੂੰ ਪਰਮਾਨੈਂਟਲੀ ਪਲੱਗ ਕਰਾਂਗੇ।
ਸਰ ਇੱਕ ਚੀਜ਼, ਸਰ ਇੱਕ ਸਰ ਇੱਕ ਛੋਟਾ ਜਿਹਾ ਸਵਾਲ ਦਾ ਜਵਾਬ ਦੇ ਦਿਓ।
ਠੀਕ ਹੈ, ਹੁਣ ਪ੍ਰੋਬਲਮ ਇਹ ਹੈ, ਸੁਣੋ, ਪ੍ਰੋਬਲਮ ਇਹ ਹੈ ਕਿ ਉਧਰਲੇ ਬੰਨੇ ਜਿਹੜੀ ਸੜਕ ਸੀ ਉਹ ਬਿਲਕੁਲ ਹੀ ਲੋਕਾਂ ਨੇ ਖਾ ਹੀ ਲਈ ਹੈ, ਜਿਹਦੇ ਕਰਕੇ ਸਾਡੀ ਜੇਸੀਬੀ ਉਧਰੋਂ ਜਾ ਨਹੀਂ ਪਾ ਰਹੀ।
ਮੈਂ ਕਹਿੰਦਾ ਸਰ ਉਹ ਉਹ ਸਰ
ਹੁਣ ਜੇਸੀਬੀ ਅਸੀਂ ਇੱਧਰੋਂ ਭੇਜਾਂਗੇ।
ਸਰ
ਸਰ, ਉਹ ਚੀਜ਼
ਹਾਂ,
ਸਰ ਸਰ ਨਹਿਰੀ ਤੁਸੀਂ ਕਹਿ ਰਹੇ
ਪਹਿਲਾਂ ਨੂੰ ਦੇਖਿਆ ਗਿਆ।
ਠੀਕ ਹੈ, ਹਾਂ
ਹੋ ਉਹ ਸਮੱਸਿਆ ਜਾਇਜ਼ ਬਣਦੀ ਹੈ, ਤੁਸੀਂ ਕਹਿ ਰਹੇ ਹੋ ਕਿਸਾਨਾਂ ਨੇ ਹੋ ਸਕਦਾ ਥਾਂ ਕੱਟਿਆ ਹੋਵੇ, ਕਿ ਸਰ ਉਹ ਦੋ ਦਿਨਾਂ ਦਸ ਦਿਨ ਦੇ ਵਿੱਚ ਤਾਂ ਕੱਟਿਆ ਨਹੀਂ ਗਿਆ ਹੋਵੇਗਾ?
ਹਾਂ ਹੂੰ ਹੂੰ ਹੂੰ
ਲੋਕ ਕਹਿ ਰਹੇ ਕਿ ਦਸ ਸਾਲ ਤੋਂ ਇਦਾਂ ਹੀ ਚੱਲ ਰਿਹਾ। ਉਸ ਟਾਈਮ ਨਹਿਰੀ ਵਿਭਾਗ ਨੇ ਕਾਰਵਾਈ ਸਰ ਕਿਉਂ ਨਹੀਂ
ਠੀਕ ਹੈ।
ਹਰ ਸਾਲ ਟੁੱਟ ਰਹੀ ਹੈ ਤਿੰਨ ਸਾਲ ਤੋਂ ਜੀ।
ਕਰੀ?
ਦੇਖੋ, ਮੈਂ ਅੱਗੇ ਕਿਹਾ ਵੀ ਇਹਦੀ ਮੈਂ ਆਲਰੇਡੀ ਐਸਡੀਐਮ ਸਾਹਿਬ ਨੂੰ ਕਿਹਾ ਵੀ he will do an inquiry ਤੇ ਮੈਨੂੰ ਇੱਕ ਰਿਪੋਰਟ ਸਬਮਿਟ ਕਰਨਗੇ ਕਿ ਇਹ ਕਾਰਨ ਇਹਦਾ, ਕਿਉਂਕਿ ਜੇ ਤੁਸੀਂ ਨੋਟ ਕਰੋ, ਮੈਂ ਆ ਕੇ ਪਹਿਲਾਂ ਕੁਐਸਚਨ ਕੀਤਾ ਵੀ ਇਹ ਤੋਂ ਥੋੜ੍ਹੀ ਕੁ ਦੂਰ ਅੱਗੇ ਪਹਿਲਾਂ ਵੀ ਕੱਟ ਪਿਆ, ਤਾਂ ਰੀਜ਼ਨ ਇਹੀ ਸੀਗਾ ਕਿ ਪਰਲੇ ਬੰਨੇ ਜਿਹੜੀ ਸੜਕ ਹੈਗੀ ਸੀ ਸਾਡੀ, ਉਹ ਜਿਹੜੀ ਆ ਆਲਰੇਡੀ ਕਿਸੇ ਨਾ ਕਿਸੇ ਨੇ ਕੱਟ ਕੱਟ ਕੇ ਹੌਲੀ ਹੌਲੀ ਜਿਹੜੀ ਉਹ ਖੇਤਾਂ 'ਚ ਹੀ ਮਿਲਾ ਲਈ ਹੈਗੀ ਆ, ਜਿਹਦੇ ਕਰਕੇ ਇਹ ਹਾਦਸਾ ਵਾਪਰਿਆ।
ਸਰ, ਤੁਹਾਡੇ ਐਸਡੀਓ ਸਾਹਿਬ ਗੱਡੀ 'ਚ ਏਸੀ ਲਾ ਕੇ ਆਰਾਮ ਨਾਲ ਮਤਲਬ ਆਰਾਮ ਕਰ ਰਹੇ ਨੇ, ਇੱਥੇ ਲੇਬਰ ਕੰਮ ਕਰ ਰਹੀ ਹੈ, ਕੋਈ ਉਹ ਗੱਲ ਸੁਣਨ ਲਈ ਤਿਆਰ।
ਠੀਕ ਹੈ। ਅਰੇ ਨਹੀਂ ਨਹੀਂ, ਅਸੀਂ ਨਾਲ ਖੜੇ, ਮੈਂ ਖੜਾ ਨਾ ਇੱਥੇ, ਤੁਸੀਂ।
Ajit WebTV ਤੇ ਤੁਹਾਡਾ ਸਵਾਗਤ ਹੈ। ਗੱਲ ਕਰਾਂਗੇ ਖੜਿਆਲ ਨਹਿਰ ਦੀ, ਜਿੱਥੇ ਕਿ ਪਾੜ ਪਿਆ ਹੋਇਆ ਹੈ। ਖੜਿਆਲ ਦੇ ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚ ਇਹ ਪਾਣੀ ਹੈ ਜੋ ਲਗਾਤਾਰ ਜਾ ਰਿਹਾ ਹੈ, ਜਿਹੜਾ ਕਿ ਪਾੜ ਵੱਧਦਾ ਜਾ ਰਿਹਾ, ਪਰ ਕਿਤੇ ਨਾ ਕਿਤੇ ਡੇਰਾ ਪ੍ਰੇਮੀ ਤੇ ਨਰੇਗਾ ਮਜ਼ਦੂਰ ਕੋਸ਼ਿਸ਼ ਕਰ ਰਹੇ ਹਨ ਕਿ ਇਸ ਪਾੜ ਨੂੰ ਬੰਦ ਕੀਤਾ ਜਾਵੇ। ਚੈਨਲਾਂ ਦੀਆਂ ਖਬਰਾਂ ਤੋਂ ਬਾਅਦ ਪ੍ਰਸ਼ਾਸਨ ਤੇ ਅਸਰ ਹੋਇਆ, ਹੌਲੀ ਹੌਲੀ ਅ, ਪ੍ਰਸ਼ਾਸਨ ਅਧਿਕਾਰੀ ਇੱਥੇ ਪੁੱਜਣ ਲੱਗ ਗਏ। ਅ, ਸ਼ੁਰੂ 'ਚ ਜੋ ਐਸਡੀਐਮ ਸੁਨਾਮ ਤੋਂ ਪਹੁੰਚੇ, ਫਿਰ ਤਹਿਸੀਲਦਾਰ ਪਹੁੰਚੇ, ਡਰੇਨ ਐਕਸੀਅਨ ਤੇ ਏਡੀਸੀ ਸੰਗਰੂਰ ਵੀ ਪਹੁੰਚੇ ਨੇ। ਅ, ਗੱਲ ਕਰਨ ਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਇਹਨਾਂ ਲੋਕਾਂ ਲਈ ਕੀ ਪ੍ਰਬੰਧ ਨੇ ਤੁਹਾਡੇ ਕੋਲ, ਕਿਸ ਤਰ੍ਹਾਂ ਦਾ ਇਹਨਾਂ ਦਾ ਖਾਣ ਪੀਣ ਦਾ ਰੱਖਿਆ ਜਾਂ ਕਿਸ ਤਰ੍ਹਾਂ ਦੇ ਤੁਹਾਡੇ ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਇਸ ਡਰੇਨ ਨੂੰ ਬੰਦ ਕਰਨ ਦੇ ਅ, ਪੁਖਤਾ ਪ੍ਰਬੰਧ ਹਨ।
ਪਿੱਛੋਂ ਜੀ ਤੇ ਮੌਜੂਦਾ ਹਾਲਾਤ ਕੀ ਨੇਗੇ?
ਇਹ ਸਾਡੀ ਸੁਨਾਮ ਸਬ ਬ੍ਰਾਂਚ ਹੈਗੀ ਹੈ, ਜਿਹੜਾ ਅੱਗੇ ਪਾਣੀ ਹੈ ਬੁਢਲਾਡਾ ਜਾਂਦਾ ਹੈਗਾ, ਤੇ ਖੰਡਿਆਲ ਪਿੰਡ ਦੇ ਵਿੱਚ ਇਹ ਬਰੀਚ ਹੋਈ ਸੀਗੀ ਕੱਲ੍ਹ, ਤੇ ਹੁਣ ਅਸੀਂ ਇੱਕ ਵਾਰੀ ਆਰਜੀ ਪਲੱਗ ਕੀਤੀ ਹੈ। ਹੁਣ ਇਸ ਤੋਂ ਬਾਅਦ ਅਸੀਂ ਇਹਨੂੰ ਪਰਮਾਨੈਂਟਲੀ ਵਾਲਾ ਪਲੱਗ ਕਰਾਂਗੇ। ਇੱਕ ਵਾਰੀ ਅਸੀਂ ਪਾਣੀ ਰੋਕ ਲਿਆ ਤੇ ਮੈਂ ਐਕਸੀਅਨ ਮੈਡਮ ਮੇਰੇ ਨਾਲ ਹੀ ਹੈਗੇ ਆ, ਤੇ ਹੁਣ ਅੱਗੇ ਪਾਣੀ ਨਹੀਂ ਜਾਏਗਾ ਤੇ we have controlled it.
ਤੇ ਜੇਸੀਬੀ ਵਗੈਰਾ ਸਾਰੀ ਸਾਡੀ ਇੱਥੇ ਆਈ ਹੋਈ ਆ। ਇੱਕ ਵਾਰੀ ਮਤਲਬ ਆਰਜੀ ਹੀ ਰੋਕ ਲਈ ਹੈ, ਹੁਣ ਇਹ ਪਾਣੀ ਜਿਹੜਾ ਬਿਲਕੁਲ ਬੰਦ ਹੋ ਜਾਏਗਾ। ਉਸ ਤੋਂ ਬਾਅਦ ਅਸੀਂ ਪ੍ਰੋਪਰ ਜੇਸੀਬੀ ਦੇ ਨਾਲ ਮਿੱਟੀ ਐਂਡ ਪੱਕਾ ਜਿਹੜਾ ਹੋਰ ਬੋਰੀਆਂ ਹੈਗੀਆਂ ਹੋਰ ਪਾ ਕੇ ਤੇ ਫਿਰ ਇੱਥੇ ਮਿਸਤਰੀ ਲਾ ਕੇ ਇਹਨੂੰ ਫਿਰ ਦੁਬਾਰਾ ਤੋਂ ਜਿੱਦਾਂ ਪਹਿਲਾਂ ਸੀ ਉਸ ਤਰੀਕੇ ਨਾਲ ਕਰਾਂਗੇ।
ਸਰ, ਕੱਲ ਸਵੇਰ ਚਾਰ ਵਜੇ ਦੀ ਇਹ ਅ, ਟੁੱਟਿਆ ਹੋਇਆ ਤੇ ਪਾਣੀ ਨਹੀਂ ਹੁਣ ਤੱਕ ਰੁਕਿਆ, ਉਹਦਾ ਕੀ ਰੀਜ਼ਨ ਆ?
ਨਹੀਂ, ਪਾਣੀ ਹੁਣ ਤਾਂ ਰੁਕ ਗਿਆ ਹੈ, ਬਟ the thing ਵਾਸ ਕਿ ਪਿੱਛੋਂ, ਹਾਂ, ਕਿ ਪਿੱਛੋਂ ਜਿਹੜਾ ਪਾਣੀ ਹੈ ਕਿਉਂਕਿ ਹੌਲੀ ਹੌਲੀ ਜਾਏਗਾ।
ਨਹੀਂ ਨਹੀਂ ਸਰ, ਪਿੱਛੋਂ ਨਹਿਰ ਦਾ ਪਾਣੀ ਨਹੀਂ ਰੁਕਿਆ।
ਹੁਣ ਵੀ ਤੁਸੀਂ ਦੇਖ ਰਹੇ ਹੋ ਤੇ ਇੱਟ ਬਾਏ ਇੱਟ ਜਿਹੜਾ ਆ, ਮਤਲਬ ਹਰ ਟਾਈਮ ਦੋ ਫੁੱਟ ਇੱਕ ਫੁੱਟ ਜਿਹੜਾ ਘਟੀ ਜਾ ਰਿਹਾ ਹੈ, ਤੇ ਇਹ ਤੁਸੀਂ ਦੇਖੋਗੇ ਸ਼ਾਮ ਤੱਕ ਇਹ ਬਿਲਕੁਲ ਖਾਲੀ ਹੋ ਜਾਏਗਾ, ਠੀਕ ਹੈ। ਤੇ ਉਹਦੇ ਨਾਲ ਉਹਦੇ ਨਾਲ ਦੇਖੋ, ਉਹਦੇ ਨਾਲ ਜਿਹੜਾ ਫਿਰ ਇਹ ਤਾਂ ਹੀ ਅਸੀਂ ਕਾਮਯਾਬ ਹੋਏ ਹਾਂ ਵੀ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਹੁਣ ਪਚਾਨਵੇਂ ਜਾਂ ਛਿਆਨਵੇਂ ਪਰਸੈਂਟ ਪਾਣੀ ਰੁਕ ਚੁੱਕਿਆ।
ਸਰ, ਗਰਮੀ ਦਾ ਸਰ ਗਰਮੀ ਦਾ ਮੌਸਮ ਹੈ, ਇੱਥੇ ਕੋਈ ਐਂਬੂਲੈਂਸ ਦੀ ਸਹੂਲਤ ਨਹੀਂ ਹੈ।
ਸਰ, ਇੱਕ ਨਹਿਰੀ ਵਿਭਾਗ ਦੀ ਨ- ਨਹਿਰੀ
ਮੰਨ ਲਓ ਕਿ ਕੋਈ ਗਿਰ ਜਾਏ, ਕੋਈ ਹੋਰ ਚੋਟ ਲੱਗ ਜਾਏ ਤਾਂ ਉਹਦਾ ਕੀ ਸਰ ਉਹਦਾ?
ਨਹੀਂ ਨਹੀਂ, ਸਾਡੀ ਮੈਡੀਕਲ ਟੀਮ ਇੱਥੇ ਹੈਗੀ ਹੈ, ਤੁਹਾਨੂੰ ਹੁਣੇ ਤੁਹਾਨੂੰ ਦੇ
ਸਰ, ਕੋਈ ਮੈਡੀਕਲ ਟੀਮ ਸਰ ਉਰੇ ਅਵੇਲੇਬਲ
ਕੋਈ ਮੈਡੀਕਲ
ਤੁਹਾਨੂੰ ਤੁਹਾਨੂੰ ਹੁਣੇ
ਨਹੀਂ
ਨਹੀਂ, ਹੁਣ ਅਨਾਉਂਸਮੈਂਟ
ਦੇਖ ਤੁਹਾਨੂੰ ਹੁਣੇ
ਹੈਗੀ ਸਰ ਸਵੇਰ ਦੀ।
ਹੋ ਰਹੀ ਸੀ ਜੀ।
ਸਰ, ਨਹਿਰੀ ਵਿਭਾਗ ਦੀ ਅ- ਅਣਗਹਿਲੀ ਨਹੀਂ ਮੰਨਦੇ ਸਰ।
ਦਿਖ ਜਾਏਗੀ, ਠੀਕ ਹੈ।
ਤਿੰਨ ਵਾਰ ਤੇਈ ਚ ਟੁੱਟੀ, ਚੌਵੀ ਚ ਟੁੱਟੀ ਤੇ ਹੁਣ ਫੇਰ
ਇਹ ਆਲਰੇਡੀ ਅਸੀਂ ਕਹਿ ਤਾ, ਦੇਖੋ ਇਹਦੀ ਨਾ ਅਸੀਂ ਇਨਕੁਆਇਰੀ ਕਰਾਂਗੇ। ਜੋ ਇਹਨਾਂ ਦਾ ਕਹਿਣਾ ਹੈ ਕਿ ਇੱਕ ਸੌ ਪੰਦਰਾਂ ਫੁੱਟ ਇਹ ਪੂਰੀ ਜਗ੍ਹਾ ਹੋਣੀ ਚਾਹੀਦੀ ਹੈ, ਲੇਕਿਨ ਮੌਕੇ ਤੇ ਪਝੱਤਰ ਅੱਸੀ ਫੁੱਟ ਹੀ ਹੈ, ਤੇ ਇਹ 'ਚ ਖਦਸ਼ਾ ਹੈਗਾ ਵੀ ਕੁਝ ਲੋਕਾਂ ਨੇ ਹੋ ਸਕਦਾ ਇਹ ਜਗ੍ਹਾ ਜਿਹੜੀ ਆਪਣੇ ਖੇਤਾਂ 'ਚ ਲਾ ਲਈ ਹੋਏ।
ਹੂੰ
ਇਹਦੀ ਆਲਰੇਡੀ ਮੈਂ ਐਸਡੀਐਮ ਸਾਹਿਬ ਨੂੰ ਕਹਿ ਤਾ, ਉਹ ਇਸ ਚੀਜ਼ ਦੀ ਇਨਕੁਆਇਰੀ ਵੀ ਕਰਨਗੇ।
ਸਰ, ਸੈਂਡ ਬੈਗ ਦੀ ਜਿਹੜੀ
ਜੋ ਕਿ ਜਿਵੇਂ ਹੁਣ ਆਪਾਂ ਇਸ ਸਾਈਡ ਖੜ੍ਹੇ ਹਾਂ ਤੇ ਇਸ ਸਾਈਡ ਤੁਸੀਂ ਦੇਖੋ ਵੀ ਸੜਕ ਵੀ ਹੈਗੀ ਹੈ, ਪਰ ਉਧਰ ਸਾਈਡ ਵਾਲੀ ਸੜਕ ਵੀ ਖਤਮ ਹੋ ਚੁੱਕੀ ਹੈ,
ਹੂੰ ਹੂੰ ਹੂੰ
ਸਰ, ਸਵੇਰ ਦੇ ਪੰਜ ਛੇ ਵਾਰ ਸੈਂਡ ਬੈਗ ਖਤਮ ਹੋ ਚੁੱਕੇ ਨੇ।
ਠੀਕ ਹੈ। ਸੋ ਇਸ ਕਰਕੇ, ਠੀਕ ਹੈ,
ਅੱਧਾ ਅੱਧਾ ਪੌਣਾ ਪੌਣਾ ਘੰਟਾ ਕੰਮ ਰੁਕ ਜਾਂਦਾ, ਫਿਰ ਸੈਂਡ ਬੈਗ ਆਉਂਦੇ ਨੇ ਚਾਰ ਚਾਰ ਸੌ ਪੰਜ
ਦੇਖੋ ਮੈਂ ਵੀ ਇੱਥੇ ਮੌਕੇ ਤੇ ਹੈਗਾ, ਤੁਹਾਡੇ ਸਾਹਮਣੇ ਅਸੀਂ ਪਾਣੀ ਰੋਕ ਲਿਆ ਤੇ you will see ਹੋਰ ਇੱਕ ਦੋ ਘੰਟੇ ਦੇ ਵਿੱਚ ਇਹਦਾ ਪੂਰਾ ਪੱਕਾ ਇੰਤਜ਼ਾਮ ਹੋ ਜਾਏਗਾ, ਠੀਕ ਹੈ।
ਨਹੀਂ ਸਰ, ਸਰ ਪੱਕਾ ਇੰਤਜ਼ਾਮ ਹੋ ਜਾਏਗਾ ਸਰ, ਇਹ ਜਾਣਨਾ।
ਸਰ, ਪਰ ਪਿੰਡ ਵਾਸੀ ਇਹ ਕਹਿ ਰਹੇ ਨੇ ਕਿ ਪਿੰਡ ਵਾਸੀਆਂ ਦੇ ਤੇ ਅ, ਕੁਝ ਐਨਜੀਓ ਨੇ ਮਿਲ ਕੇ ਹੀ ਜਿਹੜਾ ਬੰਨ ਨੂੰ ਪੂਰਿਆ ਹੈ, ਪ੍ਰਸ਼ਾਸਨਿਕ ਅਧਿਕਾਰੀਆਂ ਦੀ ਕੋਈ ਸੁ- ਸਹਾਇਤਾ ਕੁਝ ਨਹੀਂ ਮਿਲਿਆ।
ਠੀਕ ਹੈ, ਦੇਖੋ ਜੀ ਇਹ ਐਸੀ, ਦੇਖੋ ਮੈਂ ਵੀ ਖੜਾ ਹੈਗਾ, ਐਕਸ਼ਨ ਸਾਹਿਬ ਖੜੇ, ਐਸਡੀਐਮ ਸਾਹਿਬ ਕੱਲ੍ਹ ਵੀ ਇੱਥੇ ਸੀਗੇ, ਠੀਕ ਹੈ।
ਚੌਵੀ ਘੰਟੇ ਬਾਅਦ ਕਹਿੰਦੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚ ਰਹੇ ਨੇ।
ਨਹੀਂ, ਐਸੀ ਕੋਈ ਗੱਲ ਨਹੀਂ ਹੈਗੀ ਜੀ, ਕੱਲ੍ਹ ਦੇ ਸਾਡੇ ਐਸਡੀਐਮ ਸਾਹਿਬ ਤੇ ਸਾਡੇ ਐਕਸ਼ਨ ਸਾਹਿਬ ਇੱਥੇ ਹੈਗੇ ਆ, ਮੈਂ ਵੀ ਅੱਜ ਆਇਆ ਹੈਗਾ ਐਂਡ ਸਕਸੈਸਫੁਲੀ ਅਸੀਂ ਜਿਹੜਾ ਇਹ ਪਾਣੀ ਹੈਗਾ ਉਹ ਰੋਕ ਲਿਆ ਹੈਗਾ।
ਸਰ, ਸੱਤਰ ਸੱਤਰ ਸਾਲ ਦੇ ਕਾਮੇ ਨੇ,
ਸਰ, ਨਰੇਗਾ ਦੇ ਕੰਮੇ ਲੱਗੇ ਹੋਏ ਨੇ, ਪਰ ਉਹਨਾਂ ਨੂੰ ਕੋਈ ਰੋਟੀ ਪਾਣੀ ਦੀ ਸੁਵਿਧਾ ਨਹੀਂ ਪ੍ਰਸ਼ਾਸਨ ਵੱਲੋਂ।
ਨਹੀਂ ਨਹੀਂ, ਸਾਰਾ ਕੁਝ ਅਵੇਲੇਬਲ ਹੈਗਾ ਜੀ।
ਕੁਛ ਵੀ ਨਹੀਂ
ਦੇਖੋ
ਨਹੀਂ, ਉਹ ਕਹਿ ਰਹੇ ਨੇ
ਸਰ, ਹੈ ਨਹੀਂ ਸਰ।
ਐਸੀ ਐਸੀ ਕੋਈ ਗੱਲ ਨਹੀਂ ਹੈ, ਠੀਕ ਹੈ, ਠੀਕ ਹੈ।
ਤੁਹਾਨੂੰ ਜਵਾਬ ਸਵਾਲ ਤਾਂ ਹੀ ਪੁੱਛ ਰਹੇ ਹਾਂ, ਸੱਤਰ ਸੱਤਰ ਸਾਲ ਦੇ ਬਜ਼ੁਰਗ ਨੇ, ਕੋਈ ਮੈਡੀਕਲ ਸਰਵਿਸ ਨਹੀਂ, ਕੋਈ ਖਾਣਾ ਨਹੀਂ ਹੈਗਾ।
ਨਹੀਂ ਨਹੀਂ, ਐਸੀ ਨਹੀਂ ਨਹੀਂ, ਮੈਡੀਕਲ ਸਰਵਿਸ ਵੀ ਹੈਗੀ ਹੈ ਐਂਡ ਖਾਣਾ ਵੀ ਇਹਨਾਂ ਨੂੰ ਅਸੀਂ ਦੇਵਾਂਗੇ, ਕੋਈ ਐਸੀ ਗੱਲ ਨਹੀਂ, ਠੀਕ ਹੈ, ਠੀਕ ਹੈ।
ਸਰ, ਹੁਣੀ ਅਨਾਉਂਸਮੈਂਟ ਹੋਈ ਹੈ ਤੁਹਾਡੇ ਹੁੰਦੇ ਜੀ, ਕਹਿੰਦੇ ਮੈਡੀਕਲ ਸਰਵਿਸ ਹੈ ਨਹੀਂ ਕੋਈ, ਡੇਰਾ ਸੱਚੇ ਸੌਦਿਆਂ ਦਾ ਹੈਗਾ, ਆਜੋ।
ਗੁਰਦੁਆਰੇ ਚੋਂ ਖਾਣਾ ਆ ਰਿਹਾ ਜੀ।
ਇਹ ਉਹਨਾਂ ਦੀ ਹੈਲਪ ਵੀ ਅਸੀਂ ਲਈ ਹੈਗੀ ਹੈ, ਬਟ ਸਾਡੀ ਐਕਸ਼ਨ ਸਾਹਿਬ ਮੈਡਮ ਦੀ ਟੀਮ ਵੀ ਹੈਗੀ ਹੈ ਇੱਥੇ, ਤਾਂ ਹੀ ਮਿਲ ਜੁਲ
ਨਹਿਰ ਦੇ ਅੰਦਰ ਸਰ, ਮੈਂ
ਸਰ, ਕਿੰਨੇ
ਕੇ ਹੀ ਕੰਮ ਚੱਲ ਰਿਹਾ,
ਹੁਣੀ ਐਸਡੀਐਮ ਸਰ ਨੂੰ ਪੁੱਛ ਕੇ ਹਟਿਆ, ਉਹ
ਕਿੰਨੇ ਕਿੰਨੇ ਕੁ ਅਧਿਕਾਰੀ ਨੇ
ਠੀਕ ਹੈ।
ਕਹਿੰਦੇ ਇੱਕ ਸੌ ਅੱਠ ਤੇ ਕਾਲ ਕਰਨੀ ਹੈ ਜੀ, ਤਾਂ ਪਹੁੰਚਣਗੇ ਐਂਬੂਲੈਂਸ।
ਪ੍ਰਸ਼ਾਸਨਿਕ, ਕਿੰਨੇ ਕੁ ਤੁਹਾਡੇ ਅਧਿਕਾਰੀ ਇਸ ਵਕਤ ਲੱਗੇ ਹੋਏ ਨੇ ਇੱਥੇ?
ਦੇਖੋ ਇਹ ਇਸ ਮਾਰੀ ਹੈ, ਦੇਖੋ ਇਸ ਵਕਤ ਸੀਨੀਅਰ ਆਫੀਸਰਸ ਤੇ ਮੈਂ ਹੈਗਾ, ਐਸਡੀਐਮ ਸਾਹਿਬ ਹੈਗੇ, ਐਕਸ਼ਨ ਹੈਗੇ ਆ, ਫਿਰ ਇਹਨਾਂ ਦੀ ਜਿਹੜਾ ਇੱਕ ਪ੍ਰੋਪਰ ਟੀਮ ਹੈਗੀ ਆ, ਬਾਕੀ ਤੁਹਾਨੂੰ ਇਹਦੇ ਬਾਰੇ ਹੋਰ ਡਿਟੇਲ 'ਚ ਦੱਸ ਦੇਣਗੇ, ਤਾਂ
ਕਿੰਨੇ ਕੁ ਸਟਰੈਂਥ ਹੈ ਤੁਹਾਡੇ? ਕਿੰਨੀ
ਸਰ, ਨਹਿਰ ਦੇ ਵਿੱਚ
ਹੀ ਇਹ ਰੁਕਿਆ,
ਸਟਰੈਂਥ ਕਿੰਨੀ ਹੈ ਸਰ?
ਸਤਸੰਗ ਅਹ, ਪ੍ਰੇਮੀ ਲੱਗੇ ਹੋਏ ਨੇ, ਪਰ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ।
ਠੀਕ ਹੈ। ਲਗਭਗ ਚਾਲੀ ਬੰਦੇ ਤਾਂ ਇਹਨਾਂ ਦੇ ਹੈਗੇ ਆ ਇੱਥੇ, ਠੀਕ ਹੈ।
ਚਾਲੀ ਬੰਦੇ
ਮੈਡਮ,
ਹਾਂ ਹਾਂ
ਇੱਕ ਮਿੰਟ। ਇਹਦੇ ਸਰ ਡੇਰਾ ਸੱਚਾ ਸੌਦਾ ਦੇ ਸੇਵਾਦਾਰ ਵੱਡੀ ਗਿਣਤੀ 'ਚ ਲੱਗੇ ਹੋਏ ਨੇ, ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਮੈਂ ਜੀ ਅਸੀਂ ਉਹਨਾਂ ਦੇ ਧੰਨਵਾਦੀ ਹੈਗੇ ਆ ਜੀ, ਉਹ ਵੀ ਸਾਡੇ ਕਹਿਣ ਤੇ ਇੱਥੇ ਆਏ ਨੇ, ਸਰਪੰਚ ਸਾਹਿਬ ਨੇ ਉਹਨਾਂ ਨੂੰ ਬੁਲਾਇਆ, ਅਸੀਂ ਰਲ ਮਿਲ ਕੇ ਐਜ਼ ਅ ਟੀਮ ਕੰਮ ਕੀਤਾ, ਤਾਂ ਹੀ ਅਸੀਂ ਪਾਣੀ ਨੂੰ ਰੋਕ ਪਾਏ ਹਾਂ,
ਸਰ, ਮੌਸਮ
ਅੱਛਾ,
ਠੀਕ ਹੈ।
ਵਿਭਾਗ ਦਾ ਅਲਰਟ ਹੈਗਾ, ਤਾਂ ਉਹਨੂੰ ਦੇਖਦੇ ਹੋਏ ਲੱਗਦਾ ਕਿ ਇਹ ਜਲਦੀ ਬੰਦ ਹੋ ਜਾਵੇਗਾ?
ਹੂੰ ਹੂੰ ਅਸੀਂ ਅਸੀਂ ਇਹਨੂੰ ਖਤਮ ਕਰਕੇ, ਦੇਖੋ ਵੈਸੇ ਤਾਂ ਪਾਣੀ ਤੁਹਾਡੇ ਸਾਹਮਣੇ ਇੱਕ ਵਾਰੀ ਰੁਕ ਗਿਆ, ਤੁਹਾਨੂੰ ਦਿਖ ਹੀ ਰਿਹਾ ਹੈਗਾ, ਬਟ ਅਸੀਂ ਇਹਦਾ ਪਰਮਾਨੈਂਟ ਹੱਲ ਕਰਕੇ ਜਾਵਾਂਗੇ, ਤਾਂ ਹੀ ਅਸੀਂ ਇੱਥੇ
ਮੌਨਸੂਨ ਆ ਰਿਹਾ ਸਰ।
ਸਰ, ਉਹ ਇੱਕ ਵੱਡੀ ਟਾਹਲੀ ਆ, ਉਹ ਹੁਣ ਤੋਂ ਪੰਜ ਸੱਤ ਮਿੰਟ ਚ ਗਿਰਨ ਦੀ ਤਿਆਰੀ ਹੈ ਜੀ ਉਹਦੀ, ਉਹ ਹੋਰ ਲੈ ਜਾਊ ਖਿੱਚ ਕੇ।
ਬੈਠੇ ਹੈਗੇ ਹਾਂ, ਠੀਕ ਹੈ, ਠੀਕ ਹੈ। ਉਹ ਤੁਹਾਡੇ ਸਾਹਮਣੇ ਕੰਮ ਚੱਲ ਰਿਹਾ ਜੀ, ਤੁਸੀਂ ਰੁਕੋ ਇੱਥੇ, ਕੁਛ ਨਹੀਂ ਹੁੰਦਾ ਇੱਥੇ, ਵੀ are here. ਅਸੀਂ ਇੱਕ ਵਾਰੀ ਪਾਣੀ ਰੋਕ ਲਿਆ ਹੈਗਾ, ਪਲੱਗ ਕਰ ਲਿਆ, ਹੁਣ ਇਹਨੂੰ ਪਰਮਾਨੈਂਟਲੀ ਪਲੱਗ ਕਰਾਂਗੇ, ਠੀਕ ਹੈ।
ਸਰ ਇੱਕ ਚੀਜ਼ ਸਰ ਇੱਕ ਸਰ ਇੱਕ ਛੋਟਾ ਜਿਹਾ ਸਵਾਲ ਦਾ ਜਵਾਬ ਦੇ ਦਿਓ।
ਹੁਣ ਪ੍ਰੋਬਲਮ ਇਹ ਹੈ, ਸੁਣੋ, ਪ੍ਰੋਬਲਮ ਇਹ ਹੈ ਕਿ ਉਧਰਲੇ ਬੰਨੇ ਜਿਹੜੀ ਸੜਕ ਸੀ, ਉਹ ਬਿਲਕੁਲ ਹੀ ਲੋਕਾਂ ਨੇ ਖਾ ਹੀ ਲਈ ਹੈ, ਜਿਹਦੇ ਕਰਕੇ ਸਾਡੀ ਜੇਸੀਬੀ ਉਧਰੋਂ ਜਾ ਨਹੀਂ ਪਾ ਰਹੀ।
ਮੈਂ ਕਹਿੰਦਾ ਸਰ ਉਹ ਉਹ ਸਰ
ਹੁਣ ਜੇਸੀਬੀ ਅਸੀਂ ਇੱਧਰੋਂ ਭੇਜਾਂਗੇ।
ਸਰ
ਸਰ, ਉਹ ਚੀਜ਼
ਹਾਂ,
ਸਰ ਸਰ ਨਹਿਰੀ ਤੁਸੀਂ ਕਹਿ ਰਹੇ
ਪਹਿਲਾਂ ਨੂੰ ਦੇਖਿਆ ਗਿਆ।
ਠੀਕ ਹੈ, ਹਾਂ
ਹੋ ਉਹ ਸਮੱਸਿਆ ਜਾਇਜ਼ ਬਣਦੀ ਹੈ, ਤੁਸੀਂ ਕਹਿ ਰਹੇ ਹੋ ਕਿਸਾਨਾਂ ਨੇ ਹੋ ਸਕਦਾ ਥਾਂ ਕੱਟਿਆ ਹੋਵੇ, ਕਿ ਸਰ ਉਹ ਦੋ ਦਿਨਾਂ ਦਸ ਦਿਨ ਦੇ ਵਿੱਚ ਤਾਂ ਕੱਟਿਆ ਨਹੀਂ ਗਿਆ ਹੋਵੇਗਾ?
ਹਾਂ ਹੂੰ ਹੂੰ ਹੂੰ
ਲੋਕ ਕਹਿ ਰਹੇ ਕਿ ਦਸ ਸਾਲ ਤੋਂ ਇਦਾਂ ਹੀ ਚੱਲ ਰਿਹਾ। ਉਸ ਟਾਈਮ ਨਹਿਰੀ ਵਿਭਾਗ ਨੇ ਕਾਰਵਾਈ ਸਰ ਕਿਉਂ ਨਹੀਂ
ਠੀਕ ਹੈ।
ਹਰ ਸਾਲ ਟੁੱਟ ਰਹੀ ਹੈ ਤਿੰਨ ਸਾਲ ਤੋਂ ਜੀ।
ਕਰੀ?
ਦੇਖੋ, ਮੈਂ ਅੱਗੇ ਕਿਹਾ ਵੀ ਇਹਦੀ ਮੈਂ ਆਲਰੇਡੀ ਐਸਡੀਐਮ ਸਾਹਿਬ ਨੂੰ ਕਿਹਾ ਵੀ he will do an inquiry ਤੇ ਮੈਨੂੰ ਇੱਕ ਰਿਪੋਰਟ ਸਬਮਿਟ ਕਰਨਗੇ ਕਿ ਇਹ ਕਾਰਨ ਇਹਦਾ, ਕਿਉਂਕਿ ਜੇ ਤੁਸੀਂ ਨੋਟ ਕਰੋ, ਮੈਂ ਆ ਕੇ ਪਹਿਲਾਂ ਕੁਐਸਚਨ ਕੀਤਾ ਵੀ ਇਹ ਤੋਂ ਥੋੜ੍ਹੀ ਕੁ ਦੂਰ ਅੱਗੇ ਪਹਿਲਾਂ ਵੀ ਕੱਟ ਪਿਆ, ਤਾਂ ਰੀਜ਼ਨ ਇਹੀ ਸੀਗਾ ਕਿ ਪਰਲੇ ਬੰਨੇ ਜਿਹੜੀ ਸੜਕ ਹੈਗੀ ਸੀ ਸਾਡੀ, ਉਹ ਜਿਹੜੀ ਆ ਆਲਰੇਡੀ ਕਿਸੇ ਨਾ ਕਿਸੇ ਨੇ ਕੱਟ ਕੱਟ ਕੇ ਹੌਲੀ ਹੌਲੀ ਜਿਹੜੀ ਉਹ ਖੇਤਾਂ 'ਚ ਹੀ ਮਿਲਾ ਲਈ ਹੈਗੀ ਆ, ਜਿਹਦੇ ਕਰਕੇ ਇਹ ਹਾਦਸਾ ਵਾਪਰਿਆ।
ਸਰ, ਤੁਹਾਡੇ ਐਸਡੀਓ ਸਾਹਿਬ ਗੱਡੀ 'ਚ ਏਸੀ ਲਾ ਕੇ ਆਰਾਮ ਨਾਲ ਸੁ- ਮਤਲਬ ਆਰਾਮ ਕਰ ਰਹੇ ਨੇ, ਇੱਥੇ ਲੇਬਰ ਕੰਮ ਕਰ ਰਹੀ ਹੈ, ਕੋਈ ਉਹ ਗੱਲ ਸੁਣਨ ਲਈ ਤਿਆਰ ਨਹੀਂ।
ਠੀਕ ਹੈ। ਅਰੇ ਨਹੀਂ ਨਹੀਂ, ਅਸੀਂ ਨਾਲ ਖੜੇ, ਮੈਂ ਖੜਾ ਨਾ ਇੱਥੇ, ਤੁਸੀਂ।
Ajit WebTV ਤੇ ਤੁਹਾਡਾ ਸਵਾਗਤ ਹੈ। ਗੱਲ ਕਰਾਂਗੇ ਖੜਿਆਲ ਨਹਿਰ ਦੀ, ਜਿੱਥੇ ਕਿ ਪਾੜ ਪਿਆ ਹੋਇਆ ਹੈ। ਖੜਿਆਲ ਦੇ ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚ ਇਹ ਪਾਣੀ ਹੈ ਜੋ ਲਗਾਤਾਰ ਜਾ ਰਿਹਾ ਹੈ, ਜਿਹੜਾ ਕਿ ਪਾੜ ਵੱਧਦਾ ਜਾ ਰਿਹਾ। ਪਰ ਕਿਤੇ ਨਾ ਕਿਤੇ ਡੇਰਾ ਪ੍ਰੇਮੀ ਤੇ ਨਰੇਗਾ ਮਜ਼ਦੂਰ ਕੋਸ਼ਿਸ਼ ਕਰ ਰਹੇ ਹਨ ਕਿ ਇਸ ਪਾੜ ਨੂੰ ਬੰਦ ਕੀਤਾ ਜਾਵੇ। ਚੈਨਲਾਂ ਦੀਆਂ ਖਬਰਾਂ ਤੋਂ ਬਾਅਦ ਪ੍ਰਸ਼ਾਸਨ ਤੇ ਅਸਰ ਹੋਇਆ, ਹੌਲੀ ਹੌਲੀ ਅ, ਪ੍ਰਸ਼ਾਸਨ ਅਧਿਕਾਰੀ ਇੱਥੇ ਪੁੱਜਣ ਲੱਗ ਗਏ। ਅ, ਸ਼ੁਰੂ 'ਚ ਜੋ ਐਸਡੀਐਮ ਸੁਨਾਮ ਤੋਂ ਪਹੁੰਚੇ, ਫਿਰ ਤਹਿਸੀਲਦਾਰ ਪਹੁੰਚੇ।